ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕਿੱਦਾਂ ਤੁਸੀਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਮੇਰੇ ਆਪਣੇ YouTube channel ਤੇ, ਜਿਸ ਦਾ ਨਾਮ ਹੈ PR Mattu Vlogs। ਹਾਂਜੀ, ਚਲੋ ਆਪਾਂ ਕਰਦੇ ਹਾਂ ਕੁਝ ਗੱਲਾਂ ਬਾਤਾਂ ਫਿਰ ਤੋਂ ਤੁਹਾਡੇ ਨਾਲ। ਅੱਜ ਬਹੁਤ ਜ਼ਿਆਦਾ ਠੰਡ ਹੋ ਗਈ ਹੈ, ਮਤਲਬ ਕਿ ਹਵਾ ਇੰਨੀ ਜ਼ਿਆਦਾ ਚੱਲਦੀ ਹੈ, ਕਾਫੀ ਜ਼ਿਆਦਾ ਠੰਡ ਮਤਲਬ ਕਿ ਹੋ ਗਈ ਵੀ, ਬਹੁਤ ਜ਼ਿਆਦਾ ਠੰਡ ਹੋ ਗਈ ਵੀ ਆ। ਬੱਚੇ ਵੀ ਬਿਮਾਰ ਹੋਏ ਪਏ ਆ। ਇਹ ਮੇਰੀ ਬੇਟੀ ਆ, ਇਸ ਨੂੰ ਵੀ ਕਫ ਹੋ ਰੱਖਿਆ ਹੈ, ਕੋਲਡ ਵੀ ਹੋ ਰੱਖਿਆ ਨਾ ਮਿਸਟੂ। ਇਹ ਵੀ 2 ਡੇਜ਼ ਤੋਂ ਬਿਮਾਰੀ ਚੱਲ ਰਹੀ ਆ। ਇਹਨੂੰ ਮੈਂ ਬੋਲਿਆ ਵੀ ਕਿ ਬੇਟਾ ਸੌਕਸ ਪਾ ਕੇ ਰੱਖਿਆ ਕਰ, ਹਨਾ, ਤੂੰ ਕੈਪ ਨਾ ਉਤਾਰ। ਫਿਰ ਵੀ ਤੁਹਾਨੂੰ ਪਤਾ ਬੱਚੇ ਨਹੀਂ ਸੁਣਦੇ ਆ, ਬੱਚੇ ਨੇ ਆਪਣੀ ਮਨਮਰਜ਼ੀ ਕਰਨੀ ਹੁੰਦੀ ਆ। ਇੱਧਰ ਭੋਲੂ ਕਾਕਾ, ਇੱਧਰ ਭੋਲੂ ਕਾਕਾ, ਇਹ ਮੰਮਾ ਦਾ ਕਹਿਣਾ ਮੰਨਦਾ ਏ। ਇਹ ਕਹਿਣਾ ਮੰਨਦਾ ਮੰਮਾ ਦਾ ਨਾ, ਇਹ ਮੰਮਾ ਦਾ ਕਹਿਣਾ ਮੰਨਦਾ ਏ, ਨਾ ਕੈਪ ਉਤਾਰਦੀ। ਹੈਲੋ ਹੈਲੋ ਤਾਂ ਕਰਦੇ।
ਹੈਲੋ।
ਹੈਲੋ। ਕਾ ਬੇਟਾ? ਹਾਂਜੀ, ਚਲੋ ਜੀ, ਬਹੁਤਾ ਸਮਾਂ ਨਾ ਬਰਬਾਦ ਕਰਦੇ ਹੋਏ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਤੇ ਹਰ ਬਲੌਗ ਵਿੱਚ ਮੈਂ ਪਿੱਛੇ ਵੀ, ਇਹ ਵਾਲੇ ਬਲੌਗ ਵਿੱਚ ਵੀ, ਹਰ ਬਲੌਗ ਵਿੱਚ ਮੈਂ ਕਨਵਰਸੇਸ਼ਨ ਤੁਹਾਡੇ ਨਾਲ ਇਹੀ ਹੁੰਦੀ ਆ ਕਿ ਮੇਰੇ ਚੈਨਲ ਤੇ ਅਗਰ ਆਉਂਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ। ਕੁਛ ਨਹੀਂ ਜਾਂਦਾ ਜੀ, ਕੁਛ ਨਹੀਂ ਜਾਂਦਾ ਇੱਕ ਲਾਈਕ ਦੇ ਨਾਲ, ਇੱਕ ਕਮੈਂਟ ਦੇ ਨਾਲ ਤੇ ਚੈਨਲ ਨੂੰ ਇੱਕ ਸਬਸਕ੍ਰਾਈਬ ਕਰਨ ਦੇ ਨਾਲ ਕਿਸੇ ਦਾ ਕੁਛ ਨਹੀਂ ਜਾਂਦਾ, ਹਨਾ। ਮੈਂ ਐ ਤਾਂ ਹੈ ਨਹੀਂ ਕਿ ਚਲੋ ਮੈਂ ਹੀ ਆ ਇਕੱਲੀ, ਬਹੁਤ ਸਾਰੇ ਇੱਦਾਂ ਦੇ ਯੂਟਿਊਬਰ ਹੈਗੇ ਆ ਤੇ ਜਿਹੜੇ ਵੀ ਭੈਣ ਭਰਾ ਮੇਰੀ ਵੀਡੀਓ ਨੂੰ ਦੇਖਦੇ ਆ ਤੇ ਮੈਨੂੰ ਮਤਲਬ ਕਿ ਸਪੋਰਟ ਕਰਦੇ ਆ, ਠੀਕ ਹੈ, ਦੇਖਦੇ ਆ। ਹਾਂ, ਨਹੀਂ ਜਿਹੜੇ ਨਹੀਂ ਵੀ ਦੇਖਦੇ ਉਹ ਵੀ ਜਿਹੜੇ ਦੇਖਦੇ ਵੀ ਆ ਉਹਨਾਂ ਨੂੰ ਵੀ ਮੈਂ ਕਹਿੰਦੀ ਆ ਕਿ ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਵਾ ਦਿਆ ਕਰੋ, ਹਨਾ।
तो भाई रेंचो को नहलाते हैं अभी। हाँ ना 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 ना।
ਤੇ ਆਉਂਦੇ ਹੋ ਤੁਸੀਂ, ਵਿਊ ਵਗੈਰਾ ਆਉਂਦੇ ਆ, ਹਾਂਜੀ, ਤੁਸੀਂ ਲਾਈਕ ਨਹੀਂ ਕਰਦੇ, ਨਾ ਕੋਈ ਕਮੈਂਟ ਕਰਦੇ। ਮੈਂ ਹਰ ਵੀਡੀਓ ਵਿੱਚ ਕਹਿੰਦੀ ਹੁੰਦੀ ਆ ਕਿ ਵੀਡੀਓ ਅੱਛੀ ਲੱਗਦੀ ਹੈ ਤਾਂ ਕਮੈਂਟ ਜ਼ਰੂਰ ਪਾ ਦਿਆ ਕਰੋ, ਕੁਛ ਨਹੀਂ ਜਾਂਦਾ, ਹਨਾ।
दिन से भाई खतरनाक गर्मी हो रही है
ਆਪਾਂ ਇੱਕ ਕਮੈਂਟ ਕਰ ਦਈਏ ਤਾਂ ਨਾ ਕਿਸੇ ਦਾ ਕੁਛ ਨਹੀਂ ਜਾਂਦਾ, ਮਤਲਬ ਕਿ ਕਮੈਂਟ ਹੀ ਕਰਨਾ ਹੁੰਦਾ, ਬੈਠੇ ਬੈਠੇ ਟਾਈਪ ਕਰ ਦਿਆ ਕਰੋ ਕੁਛ ਵੀ, ਨਾਈਸ, ਵੈਰੀ ਨਾਈਸ।
भाई, हमारे पास टेम्परेचर कम करने का जुगाड़ है। तो भाई पानी की समर वेकेशन पड़ गई है, तो आज भाई हम मस्त पूल में नहाने वाले हैं। अपने छत वाला पूल खुलाएंगे और मस्त नहाएंगे उसमें।
ਠੀਕ ਹੈ ਜੀ। ਮੈਂ ਤੁਹਾਨੂੰ ਕਿਹਾ ਸੀ ਕਿ ਬੱਚਿਆਂ ਦੇ ਕਾਰਨ ਆਪਾਂ ਕੁਛ ਕਰ ਤਾਂ ਪਾਉਂਦੇ ਨਹੀਂ ਆ ਨਾ, ਇੱਕ ਗੱਲਾਂ ਬਾਤਾਂ ਹੁੰਦੀਆਂ, ਥੋੜ੍ਹਾ ਬਹੁਤਾ ਚਲੋ ਮਨ ਕੁਛ ਹੋਰ ਹੋ ਜਾਂਦਾ ਨਾ, ਬਲੌਗ ਵਗੈਰਾ ਬਣਾਉਣ ਦੇ ਨਾਲ ਚਲੋ ਗੱਲਬਾਤ ਵੀ ਸ਼ੇਅਰ ਹੋ ਜਾਂਦੀ ਆ ਤੇ ਟਾਈਮ ਪਾਸ ਵੀ ਹੋ ਜਾਂਦਾ ਏ।
पानी तो देखो मैं मस्त मगरमच्छ ले आया पूल में डालने के लिए।
ਤੇ ਬਸ ਇਹੀ ਮੇਰੇ ਨਾਲ। ਆਹ ਦੇਖੋ, ਇੱਧਰ ਚੈੱਕ ਕਰੋ।
भाई साइंस पागल हो गया, मगरमच्छ की पूंछ खा रहा है।
ਓਏ ਓਏ, ਕਲਚਰ ਲਗਾ ਲਿਆ, ਮੰਮਾ ਬੋਲਦਾ ਕਲਚਰ ਲਗਾਓ ਮੇਰੇ।
ये देखो पूल में नहाने वाले रेंचो और विंचो भी आ गए। आज तो भाई पूरा पूल भर जाएगा बच्चों से।
ਤੁਸੀਂ ਸੋਚਦੇ ਤਾਂ ਹੋਵੋਗੇ ਨਾ, ਹਰ ਵੀਡੀਓ ਬੈਠ ਕੇ ਗੱਲਾਂ ਬਾਤਾਂ ਕਰਕੇ ਹੀ ਨਿਬੇੜ ਦਿੰਦੇ ਆ। ਹਾਂਜੀ, ਮੈਂ ਇੱਦਾਂ ਹੀ ਆ, ਕਿਉਂਕਿ ਤਕਰੀਬਨ ਕੰਮਕਾਰ ਸੁਬਹ ਕਰ ਲਈਦਾ ਤੇ ਜਿਸ ਟਾਈਮ ਗੁੜੀਆ ਸਕੂਲ ਜਾਂਦੀ ਹੈ, ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਆ ਕਿ ਬੱਚਾ, ਚਲੋ ਇਹਨੂੰ ਮੈਂ ਟੀਵੀ ਲਗਾ ਦਿੰਦੀ ਆ, ਇਹ ਟੀਵੀ ਦੇਖਦਾ ਰਹਿੰਦਾ। ਇੱਕ ਮਿੰਟ ਗਾਇਸ। ਹਾਂਜੀ, ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿਵੇਂ ਕਿ ਹਾਂ, ਬੇਟੀ ਮੇਰੀ ਸਕੂਲ ਚਲ ਜਾਂਦੀ ਹੈ ਨਾ, ਉਸ ਤੋਂ ਬਾਅਦ ਮੇਰਾ ਬੇਟਾ ਮਤਲਬ ਕਿ ਫਿਰ ਮੈਂ ਕੰਮ ਵਗੈਰਾ ਕਰਦੀ ਹੁੰਦੀ ਨਾ, ਇਹਨੂੰ ਟੀਵੀ ਲਗਾ ਦਿੰਦੀ ਹਾਂ, ਇਹ ਟੀਵੀ ਵਗੈਰਾ ਦੇਖੀ ਜਾਂਦਾ, ਉਦੋਂ ਤੱਕ ਮੈਂ ਆਪਣਾ ਕੰਮ ਫਿਨਿਸ਼ ਕਰ ਲੈਂਦੀ ਹਾਂ। ਹੁਣ ਹਾਂ ਬੇਟਾ ਗਿੱਗਿਆ ਤੇ ਫਿਰ ਇਹ ਵੀ ਇੰਨਾ ਟਾਈਮ ਨਹੀਂ ਵੇਟ ਕਰਦਾ ਨਾ, ਇਹ ਵੀ ਬੱਚਾ ਹੈ ਹਲੇ। ਫਿਰ ਬਾਜਾਂ ਮਾਰਨ ਲੱਗ ਜਾਂਦਾ, ਮੰਮਾ ਮੰਮਾ ਆ ਜਾਓ। ਫਿਰ ਤੁਹਾਨੂੰ ਪਤਾ ਜਦੋਂ ਬੱਚਾ ਫਿਰ ਹਾੜ ਕਰਦਾ, ਫਿਰ ਤਾਂ ਬੱਚੇ ਕੋਲ ਪਹੁੰਚਣਾ ਪੈਂਦਾ। ਅਗਰ ਮੈਂ ਇਹਨੂੰ ਬਹੁਤਾ ਟਾਈਮ ਛੱਡ ਦੇਵਾਂ ਨਾ, ਫਿਰ ਇਹ ਜ਼ਿਆਦਾ ਜਿੱਦ ਕਰਦਾ, ਇਸ ਕਰਕੇ ਇਹਨੂੰ ਬਹੁਤਾ ਟਾਈਮ ਨਹੀਂ ਛੱਡੀਦਾ। ਕੰਮ ਮੈਂ ਘੱਟ ਕਰ ਲੈਂਦੀ ਹਾਂ, ਬੱਚਾ ਮੈਂ ਆਪਣਾ ਪਹਿਲਾਂ ਦੇਖਦੀ ਹਾਂ, ਕਿਉਂਕਿ ਠੰਡ ਦਾ ਮੌਸਮ ਹੈ, ਬੱਚਾ ਢਿੱਲਾ ਮਿੱਸਾ ਹੋ ਜਾਂਦਾ, ਫਿਰ ਤਾਂ ਵੀ ਮਾਂ ਬਾਪ ਨੂੰ ਹੀ ਟੈਨਸ਼ਨ ਪੈਂਦੀ ਹੈ ਨਾ, ਜਿਨ੍ਹਾਂ ਦੇ ਬੱਚੇ ਆ ਉਹਨਾਂ ਨੂੰ ਪਤਾ ਹੋਏਗਾ। ਆ ਬੇਟੀ ਦਾ ਤੁਹਾਨੂੰ ਦੱਸਿਆ ਹੀ ਹੈ ਕਿ ਮੇਰੀ ਬੇਟੀ 2 ਦਿਨ ਤੋਂ ਮਤਲਬ ਕਿ ਇੰਨੀ ਜ਼ਿਆਦਾ ਕੋਲਡ ਕਫ ਇਹਨੂੰ ਇੰਨਾ ਜ਼ਿਆਦਾ ਹੋ ਚੁੱਕਿਆ ਤਾਂ ਕਹਿਣਾ ਨਹੀਂ ਮੰਨਦੀ। ਇਹਨੂੰ ਮੈਂ ਇੰਨੀ ਵਾਰੀ ਕਿਹਾ, ਬੇਟਾ ਸੌਕਸ ਕੈਪ ਵਗੈਰਾ ਲਗਾ ਕੇ ਰੱਖਿਆ ਕਰ, ਨਹੀਂ, ਆਪਣੀ ਮਨਮਰਜ਼ੀ ਕਰਦੀ। ਅੱਜ ਮੈਂ ਸਕੂਲ ਭੇਜੀ ਸੀਗੀ ਇਹ, ਤੇ ਸਕੂਲ 'ਚ ਚਲੋ ਸਹੀ ਰਿਹਾ, ਥੋੜ੍ਹਾ ਜਿਹਾ ਅੱਛਾ ਫੀਲ ਹੋਇਆ ਇਹਨੂੰ। ਮੈਂ ਪੁੱਛਿਆ ਕਿ ਸਹੀ ਰਹੀ? ਕਹਿੰਦੀ ਹਾਂਜੀ ਸਹੀ ਰਹੀ, ਕਹਿੰਦੀ ਮੰਮਾ। ਤੇ ਇਹੀ ਸਾਰੀ ਭੈਣਾਂ ਨੂੰ ਮੇਰੀ ਬੇਨਤੀ ਹੈ ਕਿ ਠੰਡ ਦਾ ਮੌਸਮ ਹੈ, ਬੱਚਿਆਂ ਨੂੰ ਲੁਕੋ ਕੇ ਰੱਖਿਆ ਕਰੋ, ਬਾਈਕ ਵਗੈਰਾ 'ਤੇ ਨਾ ਕਿਤੇ ਲੈ ਕੇ ਜਾਇਆ ਕਰੋ। ਤੇ ਬਸ ਠੰਡ ਦਾ ਮੌਸਮ ਹੈ, ਜਿੰਨਾ ਆਪਾਂ ਬਚ ਸਕਦੇ ਬਚੋ। ਤੇ ਬਸ ਇਹੀ ਛੋਟੀਆਂ ਮੋਟੀਆਂ ਗੱਲਾਂ ਬਾਤਾਂ ਮੈਂ ਤੁਹਾਡੇ ਨਾਲ ਕਰਨ ਆਉਂਦੀ ਹੁੰਦੀ ਆ, ਹੋਰ ਤਾਂ ਕੋਈ ਗੱਲਬਾਤ ਹੁੰਦੀ ਨਹੀਂ ਹੈ ਨਾ ਸੋਹਣੇ। ਆਏ ਹਾਏ, ਐਦਾਂ ਕਰ ਦੋ, ਯੈਸ ਯੈਸ ਬੋਲ ਦੋ ਕਿ ਮੰਮ ਉਹ ਇੰਨਾ ਗੁੱਸਾ ਕੂ ਮੰਮਾ ਪਾਪਾ। ਓਕੇ ਜੀ, ਕਰੀਏ ਹੁਣ ਬਲੌਗ ਦਾ ਆਪਾਂ ਇੱਥੇ ਐਂਡ। ਉਮੀਦ ਕਰਦੀ ਤੁਹਾਨੂੰ ਇਹ ਵਾਲਾ ਬਲੌਗ ਪਸੰਦ ਆਇਆ ਹੋਊਗਾ। ਅਗਰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਏ, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ।